ਐਮਐਲਏ ਚੋਣਾਂ ਹੋਈਆਂ, ਕੁਝ ਧੜਿਆਂ ਵੱਲੋਂ ਕਾਂਗਰਸ 'ਚ ਧੜੇਬਾਜ਼ੀ ਹੋ ਕੇ ਤੇ ਅਹ, ਕਾਂਗਰਸ ਦੇ ਉਲਟ ਵੀ ਵੋਟਾਂ ਪਵਾਈਆਂ ਗਈਆਂ ਸੀ। ਇਸ ਵਾਰ ਤੁਸੀਂ ਇਸ ਮਾਹੌਲ ਨੂੰ ਕਿੱਦਾਂ ਦੇਖ ਰਹੇ ਹੋ?
ਜਿਵੇਂ ਤੁਸੀਂ ਮਾਨ ਸਾਹਿਬ ਬਾਰੇ ਵੀ ਜਾਣਦੇ ਹੋ ਵੀ ਕਿਵੇਂ ਦੇ ਕਿਵੇਂ ਦੇ ਬਿਆਨ, ਮੈਨੂੰ ਨਹੀਂ ਲੱਗਦਾ ਇੱਕ ਏਡੇ ਵੱਡੇ ਚੇਅਰ ਦੇ ਉੱਤੇ ਬੈਠੇ ਮੁੱਖ ਮੰਤਰੀ ਸਾਹਿਬ ਨੂੰ ਗੱਦਿਆਂ ਦੇ ਉੱਤੇ ਸਿਆਸਤ ਕਰਨੀ ਚਾਹੀਦੀ ਆ ਜਾਂ ਕਿਸੇ ਦੀ ਫਰੈਂਡਸ਼ਿਪ, ਕਿਸੇ ਦੀ ਦੋਸਤੀ ਉੱਤੇ ਸਿਆਸਤ ਕਰਨੀ ਚਾਹੀਦੀ ਆ।
India Crime News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ, ਲੋਕਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ ਤੇ ਚੋਣਾਂ ਦੇ ਸੰਬੰਧ ਵਿੱਚ ਚੋਣ ਪ੍ਰਚਾਰ ਮੱਘ ਚੁੱਕਾ ਹੈ। ਇਸ ਵਿਸ਼ੇ ਨੂੰ ਲੈ ਕੇ ਅੱਜ ਕਾਂਗਰਸ ਦੇ ਉੱਘੇ ਆਗੂ ਯੁੱਧਵੀਰ ਮਾਲਟੂ, ਜੋ ਕਿ ਇੱਕ ਬਹੁਤ ਵਧੀਆ ਬੁਲਾਰੇ ਵੀ ਹਨ, ਉਹਨਾਂ ਨਾਲ ਮੁਲਾਕਾਤ ਕਰ ਰਹੇ ਹਾਂ ਤੇ ਆਪ ਦੇ ਰੂਬਰੂ ਕਰ ਰਹੇ ਹਾਂ। ਯੁੱਧਵੀਰ ਮਾਲਟੂ ਜੀ, ਆਪ ਦਾ ਚੈਨਲ ਵਿੱਚ ਸਵਾਗਤ।
ਬਹੁਤ ਬਹੁਤ ਧੰਨਵਾਦ ਕਾਹਲੋਂ ਸਾਹਿਬ। ਮੈਂ India Crime News ਦਾ ਵੀ ਧੰਨਵਾਦ ਕਰਦਾ ਜਿਹੜੇ ਅੱਜ ਪਹੁੰਚੇ ਹੋਏ ਨੇ ਤੇ ਲੋਕਾਂ ਦੀ ਆਵਾਜ਼ ਜਿਹੜੀ ਬਣ ਕੇ ਇਸ ਇਲੈਕਸ਼ਨ ਦੇ ਵਿੱਚ ਆਪਣਾ ਕੰਮ ਕਰ ਰਹੇ ਨੇ। ਮੈਂ ਤੁਹਾਡਾ ਜੀ ਆਇਆਂ।
ਸਭ ਤੋਂ ਪਹਿਲਾ ਪ੍ਰਸ਼ਨ ਤੇ ਹਰ ਇੱਕ ਪੱਤਰਕਾਰ ਦਾ ਇਹੋ ਹੀ ਹੁੰਦਾ ਹੈ ਕਿ ਕਿਸ ਮੁੱਦੇ ਨੂੰ, ਕਿੰਨਾਂ ਮੁੱਦਿਆਂ ਨੂੰ ਲੈ ਕੇ ਤੁਸੀਂ ਇਸ ਚੋਣ ਨੂੰ ਲੜ ਰਹੇ ਹੋ?
ਦੇਖੋ, ਇਹ ਲੋਕਸਭਾ ਚੋਣਾਂ ਚੱਲ ਰਹੀਆਂ ਪੂਰੇ ਦੇਸ਼ ਦੇ ਵਿੱਚ, ਜਿੱਥੇ ਦੇਸ਼ ਦੇ ਵੱਡੇ ਮਸਲੇ ਜਿਹੜੇ ਆ ਉਹਨਾਂ ਬਾਰੇ ਜਿਹੜਾ ਜਨਤਾ ਨੂੰ ਜਾਣੂ ਕਰਵਾਇਆ ਜਾ ਰਿਹਾ ਹੈ, ਉੱਥੇ ਹੀ ਜੇ ਮੁੱਦਿਆਂ ਦੀ ਗੱਲ ਕਰੀਏ ਤਾਂ ਮੁੱਦੇ ਤਾਂ ਦਸ ਹਜ਼ਾਰ ਪੰਚਾਇਤਾਂ ਹੈਗੀਆਂ ਨੇ, ਇਸ ਤੋਂ ਵੱਧ ਪੰਚਾਇਤਾਂ ਪੰਜਾਬ ਦੇ ਵਿੱਚ। ਹਰ ਪੰਚਾਇਤ ਦਾ, ਹਰ ਇੱਕ ਵਾਰਡ ਦਾ ਇੱਕ ਮੁੱਦਾ ਲੈ ਲਈਏ ਤੇ ਹਜ਼ਾਰਾਂ ਮੁੱਦੇ ਅੱਜ ਵੀ ਸਟੈਂਡ ਆ, ਪਰ ਜਿਹੜੀ ਵਿਅਕਤੀਗਤ ਦੂਸ਼ਣਬਾਜ਼ੀ ਹਾਵੀ ਹੋਈ ਪਈ ਹੈ ਜਿੱਥੋਂ ਤੱਕ ਮੈਨੂੰ ਲੱਗ ਰਿਹਾ ਇਸ ਟਾਈਮ।
ਮਾਲਟੂ ਜੀ, ਜਿਵੇਂ ਕਿ ਦੇਖਣ 'ਚ ਆਇਆ ਸੀ, ਜਦੋਂ ਐਮਐਲਏ ਚੋਣਾਂ ਹੋਈਆਂ, ਕੁਝ ਧੜਿਆਂ ਵੱਲੋਂ ਕਾਂਗਰਸ 'ਚ ਧੜੇਬਾਜ਼ੀ ਹੋ ਕੇ ਤੇ ਅਹ, ਕਾਂਗਰਸ ਦੇ ਉਲਟ ਵੀ ਵੋਟਾਂ ਪਵਾਈਆਂ ਗਈਆਂ ਸੀ। ਇਸ ਵਾਰ ਤੁਸੀਂ ਇਸ ਮਾਹੌਲ ਨੂੰ ਕਿੱਦਾਂ ਦੇਖ ਰਹੇ ਹੋ?
ਵੇਖੋ, ਇਹ ਇੱਕ ਮੀਡੀਆ ਦੀ ਉਪਜ ਹੋ ਸਕਦੀ ਹੈ, ਪਰ ਇਹਦੇ ਵੋਟਰ ਦਾ ਮਨ ਤੇ ਵੋਟਰ ਹੀ ਜਾਣ ਸਕਦਾ ਨਾ। ਪਾਰਟੀਆਂ ਪ੍ਰਚਾਰ ਕਰਨ ਦੇ ਲਈ ਹੁੰਦੀਆਂ ਵਾ, ਪਾਰਟੀਆਂ ਆਪਣਾ ਪੱਖ ਰੱਖਣ ਦੇ ਲਈ ਹੁੰਦੀਆਂ, ਆਪਣੀ ਜਿਹੜੀ ਉਹਨਾਂ ਨੇ ਯੂਟਿਲਾਈਜੇਸ਼ਨ ਕੀਤੀ ਹੁੰਦੀ ਆ, ਆਪਣੀਆਂ ਸਹੂਲਤਾਂ ਦਿੱਤੀਆਂ ਹੁੰਦੀਆਂ ਲੋਕਾਂ ਨੂੰ, ਉਹਨਾਂ ਤੋਂ ਜਾਣੂ ਕਰਵਾਉਣ ਲਈ ਹੁੰਦੀ ਆ। ਵੋਟਾਂ ਦਾ ਵੋਟਰ ਦਾ ਮਨ ਆ ਜੀ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਇਹ ਤੁਹਾਡੇ ਆਪਣੇ ਸਵਾਲ ਹੋ ਸਕਦੇ ਆ ਪਰਸਨਲ ਇਹਦੇ ਬਾਰੇ।
ਜਿਸ ਤਰ੍ਹਾਂ ਕਿ ਤੁਸੀਂ ਹੁਣ ਗੱਲ ਕੀਤੀ ਕਿ ਪਰਸਨਲ ਲੋਕਾਂ ਵੱਲੋਂ ਅਪ- ਲੋਕਾਂ ਦੇ ਪਰਿਵਾਰਾਂ ਨੂੰ ਵਿੱਚ ਇਨਵੋਲਵ ਕੀਤਾ ਜਾ ਰਿਹਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਪਰਸਨਲ ਵੇਖੋ, ਜਦੋਂ ਵੱਡੀਆਂ ਇਲੈਕਸ਼ਨਾਂ ਚੱਲ ਰਹੀਆਂ ਹੁੰਦੀਆਂ ਵਾ, ਵੱਡੇ ਮੁੱਦੇ ਹੁੰਦੇ ਆ, ਪਰਸਨਲ ਵਿਅਕਤੀਗਤ ਦੂਸ਼ਣਬਾਜ਼ੀ ਜਿਹੜੀ ਆ ਵੀ ਕਿਸੇ ਦੇ ਪਰਿਵਾਰ ਦੇ ਉੱਤੇ ਟਿੱਪਣੀ ਕਰ ਦੇਣੀ, ਕਿਸੇ ਦਾ ਕੋਈ ਹੋਰ ਪਰਸਨਲ ਪ੍ਰਾਈਵੇਸੀ ਨੂੰ ਉਜਾਗਰ ਕਰਕੇ ਉਸ ਨੂੰ, ਜਿਵੇਂ ਤੁਸੀਂ ਮਾਨ ਸਾਹਿਬ ਬਾਰੇ ਵੀ ਜਾਣਦੇ ਹੋ ਵੀ ਕਿਵੇਂ ਦੇ ਕਿਵੇਂ ਦੇ ਬਿਆਨ, ਮੈਨੂੰ ਨਹੀਂ ਲੱਗਦਾ ਇੱਕ ਏਡੇ ਵੱਡੇ ਚੇਅਰ ਦੇ ਉੱਤੇ ਬੈਠੇ ਮੁੱਖ ਮੰਤਰੀ ਸਾਹਿਬ ਨੂੰ ਗੱਦਿਆਂ ਦੇ ਉੱਤੇ ਸਿਆਸਤ ਕਰਨੀ ਚਾਹੀਦੀ ਆ ਜਾਂ ਕਿਸੇ ਦੀ ਫਰੈਂਡਸ਼ਿਪ, ਕਿਸੇ ਦੀ ਦੋਸਤੀ ਉੱਤੇ ਸਿਆਸਤ ਕਰਨੀ ਚਾਹੀਦੀ ਆ।
ਦੇਖੋ, ਆਪਣੀ ਪੀੜ੍ਹੀ ਥੱਲੇ ਵੀ ਸੋਟਾ ਮਾਰ ਲੈਣਾ ਚਾਹੀਦਾ ਬਾਈ ਜੀ। ਇਹ ਇਲੈਕਸ਼ਨ ਚੋਂ ਹੀ ਮੇਰੇ ਹਿਸਾਬ ਨਾਲ ਉਹਨਾਂ ਦੇ ਆਪਦੇ ਹੀ ਵਲੰਟੀਅਰ ਚੋਂ ਨਿਕਲ ਕੇ ਉਹਨਾਂ ਦਾ ਵਿਆਹ ਜਿਹੜਾ ਵਾ ਕਾਮਯਾਬ ਹੋਇਆ ਦੂਸਰਾ। ਇੱਥੋਂ ਤੱਕ ਮੈਨੂੰ ਨਹੀਂ ਚਾਹੀਦਾ, ਉਹਨਾਂ ਨੂੰ ਇੱਥੋਂ ਤੱਕ ਗਿਰੀ ਹੋਈ ਸਿਆਸਤ ਕਰਨੀ ਚਾਹੀਦੀ ਹੈ। It's very wrong.
ਜਿਵੇਂ ਕਿ ਸੁਖਜਿੰਦਰ ਸਿੰਘ ਰੰਧਾਵਾ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹਨਾਂ ਦਾ ਮੁੱਖ ਮੁਕਾਬਲਾ ਕਿਹਦੇ ਵਿੱਚ ਹੋਏਗਾ ਤੇ ਦੂਜੇ ਜਾਂ ਤੀਜੇ ਜਾਂ ਚੌਥੇ ਨੰਬਰ ਤੇ ਕੌਣ ਕੌਣ?
ਦੇਖੋ, ਸੁਖਜਿੰਦਰ ਸਿੰਘ ਰੰਧਾਵਾ ਦਾ ਮੁਕਾਬਲਾ ਮੈਂ ਨਹੀਂ ਮੰਨਦਾ ਕੋਈ ਮੁਕਾਬਲਾ, ਉਹਨਾਂ ਦੇ ਮੁਕਾਬਲੇ ਤੋਂ ਕੋਈ ਅੱਗੋਂ ਕੋਈ ਆਗੂ ਕੋਈ ਨਜ਼ਰ ਆ ਰਿਹਾ ਵਾ। ਅ ਸੁਖਜਿੰਦਰ ਸਿੰਘ ਰੰਧਾਵਾ ਦੀਆਂ ਜਿਹੜੀਆਂ ਕਾਬਲੀਅਤਾਂ, ਉਹਨਾਂ ਦਾ ਕੰਮ ਕਰਨ ਦਾ ਤਰੀਕਾ ਜਾਂ ਉਹਨਾਂ ਦੇ ਆਪ ਦੇ ਲੋਕਾਂ ਦੇ ਨਾਲ ਖੜਨ ਦਾ ਜਿਹੜਾ ਉਹਨਾਂ ਦਾ ਇੱਕ ਜਜ਼ਬਾ ਵਾ, ਉਸ ਨੂੰ ਲੋਕ ਗੁਰਦਾਸਪੁਰ ਹਲਕੇ ਦੇ ਵਿੱਚ ਪਸੰਦ ਕਰ ਰਹੇ ਆ ਤੇ ਡੈਫੀਨੇਟਲੀ ਇੱਕ ਲੱਖ ਲੀਡ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੀ ਸ਼ਾਨ ਬਣਨਗੇ।
ਜਿਸ ਤਰ੍ਹਾਂ ਕਿ ਵੇਖਣ ਵਿੱਚ ਆਇਆ ਹੈ ਕਿ ਜਿਹੜੀਆਂ ਵੀ ਸਰਕਾਰਾਂ ਆਈਆਂ ਨੇ ਜਾਂ ਜਿਨ੍ਹਾਂ ਨੇ ਲੋਕਾਂ ਨੂੰ ਕਿਹਾ ਕਿ ਸਵਾਲ ਕਰਿਆ ਕਰੋ, ਤੇ ਹੁਣ ਉਹ ਲੋਕਾਂ ਨੂੰ ਚੁੱਕ ਚੁੱਕ ਕੇ ਸਵਾਲ ਕਰਨ ਵਾਲਿਆਂ ਨੂੰ ਬਾਹਰ ਪੰਡਾਲਾਂ ਚੋਂ ਕਰ ਰਹੇ, ਉਹਦੇ ਬਾਰੇ ਕੀ ਕਹਿਣਾ?
ਵੇਖੋ, ਸਵਾਲ ਤੁਹਾਡਾ ਬਹੁਤ ਅਹਿਮੀਅਤ ਰੱਖਦਾ ਅੱਜ ਪੰਜਾਬ ਦੇ ਲੋਕਾਂ ਲਈ ਖਾਸ ਕਰਕੇ, ਕਿਉਂਕਿ ਜਿਹੜੀ ਪਾਰਟੀ ਦੇ ਅੱਜ ਮੁੱਖ ਮੰਤਰੀ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਜਦੋਂ ਉਸ ਪਾਰਟੀ ਦੇ ਲਈ ਪ੍ਰਚਾਰ ਕਰ ਰਹੇ ਸਨ, ਜਦੋਂ ਮੁੱਖ ਮੰਤਰੀ ਨਹੀਂ ਸਨ, ਤਾਂ ਸੱਥਾਂ ਦੇ ਵਿੱਚ, ਪਿੰਡਾਂ ਦੀਆਂ ਚੌਂਕਾਂ ਚੌਰਾਹਿਆਂ ਦੇ ਵਿੱਚ ਪਹੁੰਚ ਕੇ, ਬੋਹੜਾਂ ਦੀਆਂ ਛਾਵਾਂ ਥੱਲੇ ਪਹੁੰਚ ਕੇ ਬੜੇ ਵੱਡੇ ਵੱਡੇ ਐਲਾਨ ਕਰਦੇ ਹੁੰਦੇ ਸਨ, ਲੋਕਾਂ ਨੂੰ, ਨੌਜਵਾਨਾਂ ਨੂੰ ਖਾਸ ਕਰ ਕਹਿੰਦੇ ਹੁੰਦੇ ਸਨ ਕਿ ਜੇ ਕੋਈ ਤੁਹਾਡੇ ਕੋਲ ਅਕਾਲੀ ਹੁੰਦਾ, ਤੁਹਾਡੇ ਕੋਲ ਕੋਈ ਕਾਂਗਰਸੀ ਹੁੰਦਾ, ਇਹਨਾਂ ਨੂੰ ਸਵਾਲ ਕਰਿਆ ਕਰੋ, ਇਹਨਾਂ ਲੀਡਰਾਂ ਨੂੰ ਸਵਾਲ ਕਰ ਕਰ ਇਹਨਾਂ ਨੂੰ ਪੰਜਾਬ ਦਾ ਜਿਹੜਾ ਪੰਜਾਬ ਦੇ ਪੱਖਾਂ ਤੋਂ ਜਾਣੂ ਕਰਾਇਆ ਕਰੋ। ਪਰ ਅੱਜ ਉਹੀ ਸੱਥਾਂ 'ਚੋਂ ਉੱਠ ਕੋਈ ਕੋਈ ਨੌਜਵਾਨ, ਉਹੀ ਬੋਹੜਾਂ ਦੀਆਂ ਛਾਵਾਂ ਤੋਂ ਉੱਠ ਕੇ ਕੋਈ ਜੇ ਕੋਈ ਬਜ਼ੁਰਗ ਹਾਈ ਅਲਰਟ ਦੇ ਉੱਤੇ ਰੱਖੀਆਂ ਗਈਆਂ ਸੜਕਾਂ ਉੱਤੋਂ ਗੁਜ਼ਰ ਰਹੇ ਮੁੱਖ ਮੰਤਰੀ ਸਾਹਿਬ ਢਾਈ ਤਿੰਨ ਸੌ ਕਮਾਂਡੋਆਂ ਦੇ ਨਾਲ ਘਿਰੇ ਸਾਡੇ ਸੀਐਮ ਸਾਹਿਬ ਨੂੰ ਕੋਈ ਸਵਾਲ ਪੁੱਛ ਲੈਣਾ ਤੇ ਮਹਾਰਾਜ ਉਹਦੇ ਵੱਲ ਇੰਨੀ ਜ਼ਹਿਰੀਲੀ ਨਜ਼ਰ ਨਾਲ ਵੇਖਦੇ ਜੇ, ਹੁਣ ਉਹਦੇ ਬਾਰੇ ਕੀ ਦੱਸਾਂ ਤੁਹਾਨੂੰ, ਜਿਵੇਂ ਉਹਨਾਂ ਦੀ ਨਾ ਗਲਾਸੀ ਫੜ ਕੇ ਭੱਜ ਗਿਆ ਹੋਵੇ ਉਹ ਬੰਦਾ, ਇਸ ਤਰੀਕੇ ਨਾਲ ਉਹਨਾਂ ਦਾ ਰਿਐਕਸ਼ਨ ਹੁੰਦਾ। ਕਦੀ ਉਹਨਾਂ ਨੂੰ ਗੌਰ ਨਾਲ ਵੇਖਿਓ, ਉਹਨਾਂ ਦੀਆਂ ਅੱਖਾਂ ਵੇਖਿਓ, ਇੰਨਾ ਜ਼ਾਲਮ ਤਰੀਕੇ ਦੇ ਨਾਲ ਮੈਂ ਕਿਸੇ ਮੁੱਖ ਮੰਤਰੀ ਨੂੰ ਜਨਤਾ ਦੇ ਵਿੱਚੋਂ ਸਵਾਲ ਪੁੱਛਣ ਵਾਲੇ ਨੂੰ ਨਹੀਂ ਵੇਖਿਆ ਬਾਈ ਜੀ। ਦੂਸਰੀ ਗੱਲ, ਜੇ ਕੋਈ ਪੰਜਾਬ ਦਾ ਨੌਜਵਾਨ ਨਸ਼ਿਆਂ ਦੇ ਉੱਤੇ ਇਹਨਾਂ ਨੂੰ ਸਵਾਲ ਕਰਦਾ, ਬੇਰੁਜ਼ਗਾਰੀ ਦੇ ਉੱਤੇ ਸਵਾਲ ਕਰਦਾ ਜਾਂ ਕਿਤੇ ਨਾ ਕਿਤੇ ਆਪਣਾ ਰੋਸ ਪ੍ਰਗਟ ਕਰਨ ਦੇ ਲਈ ਕਾਲੀ ਝੰਡੀ ਵਿਖਾ ਦਿੰਦਾ ਵਾ, ਤੇ ਮਾਨ ਸਾਹਿਬ ਦਾ ਜਿਹੜਾ ਪੁਲਿਸ ਤੰਤਰ ਆ ਉਸ ਦੇ ਨਾਲ ਇਵੇਂ ਬਿਹੇਵ ਕਰਦਾ, ਉਸ ਨੂੰ ਵਾਲਾਂ ਤੋਂ ਫੜ ਕੇ ਘੜੀਸਿਆ ਜਾਂਦਾ, ਉਸ ਦੀਆਂ ਬਾਹਾਂ ਮਰੋੜ ਕੇ ਉਸ ਦੇ ਅਰਕਾਂ ਮਾਰੀਆਂ ਜਾਂਦੀਆਂ, ਠੁੱਡ ਮਾਰੇ ਜਾਂਦੇ ਆ, ਜਿਵੇਂ ਕੋਈ ਹਿਜ਼ਬੁਲ ਮੁਜਾਹਿਦੀਨ ਜਾਂ I S I ਦਾ ਅੱਤਵਾਦੀ ਹੁੰਦਾ। ਮਹਾਰਾਜ ਮਾਨ ਸਾਹਿਬ, ਤੁਹਾਡੀਆਂ ਹੀ ਸੱਥਾਂ ਵਿੱਚ ਉੱਠੇ ਉਹ ਨੌਜਵਾਨ ਨੇ, ਤੁਹਾਡੀਆਂ ਹੀ ਬੋਹੜਾਂ ਦੀਆਂ ਛਾਵਾਂ ਦੇ ਹੇਠਾਂ ਬਹਿਣ ਵਾਲੇ ਉਹ ਨੌਜਵਾਨ ਨੇ, ਜਿਨ੍ਹਾਂ ਦੇ ਨਾਲ ਤੁਸੀਂ ਮਸ਼ਕਰੀਆਂ ਕਰਦੇ ਸਨ, ਚੁਟਕਲੇ ਸੁਣਾਉਂਦੇ ਸਨ, ਪਰ ਅੱਜ ਉਹੀ ਤੁਹਾਨੂੰ ਅੱਤਵਾਦੀ ਨਜ਼ਰ ਆਉਣ ਲੱਗ ਪਏ ਆ, ਉਹੀ ਤੁਹਾਨੂੰ ਵੱਡੇ ਵੱਡੇ ਟੈਰਰਿਸਟ ਨਜ਼ਰ ਆਉਣ ਲੱਗ ਪਏ ਆ। ਇਹੋ ਜਿਹਾ ਬਿਹੇਵ ਪੰਜਾਬ ਦੇ ਲੋਕ ਨਾ ਕਦੀ ਬਰਦਾਸ਼ਤ ਕੀਤਾ ਸੀ ਤੇ ਨਾ ਉਹ ਕਰਨਗੇ।
ਜਿਵੇਂ ਕਿ ਹੁਣ ਲੁੱਟਾਂ ਖੋਹਾਂ ਦਾ ਦੌਰ ਬਹੁਤ ਵੱਧ ਗਿਆ ਹੈ ਤੇ ਨਸ਼ੇ ਦਾ ਦੌਰ ਵੱਧ ਗਿਆ, ਲੁੱਟਾਂ ਖੋਹਾਂ ਤੇ ਨਸ਼ੇ ਨੂੰ ਲੈ ਕੇ ਕੀ ਕਹਿਣਾ?
ਵੇਖੋ ਮਹਾਰਾਜ, ਜਿਹੜੀ ਪਾਰਟੀ ਕਹਿੰਦੀ ਸੀ ਕਿ ਅਸੀਂ ਇੱਕ ਹਫ਼ਤੇ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ, ਪਰ ਅੱਜ ਦੀ ਉਹਨਾਂ ਦੀ ਅਸਲੀਅਤ, ਗਰਾਊਂਡ ਲੈਵਲ ਤੇ ਜਿਹੜੀ ਅਸਲੀਅਤ ਆ, ਉਹਨਾਂ ਦੇ ਆਪ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਬੜੀ ਬਾਖੂਬੀ ਦੇ ਨਾਲ ਹੁਣ ਦੀਆਂ ਹੀ ਚੋਣ ਮੁਹਿੰਮਾਂ ਦੇ ਵਿੱਚ, ਚੋਣ ਇਲੈਕਸ਼ਨਾਂ ਦੇ ਵਿੱਚ ਉਹਨਾਂ ਦੇ ਹੀ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦੇ ਸਾਹਮਣੇ ਬੜੇ ਵੱਡੇ ਪੱਧਰ ਤੇ ਨੈਕਸਸ ਐਕਸਪੋਜ਼ ਕਰ ਰਹੇ ਆ ਵੀ ਕਿਹੜੇ ਰਾਜਸੀ ਲੀਡਰਾਂ ਦਾ, ਕਿਹੜੇ ਪੁਲਿਸ ਅਫਸਰਾਂ ਦਾ ਤੇ ਕਿਹੜੇ ਨਸ਼ਾ ਤਸਕਰਾਂ ਦਾ ਜਿਹੜਾ ਨੈਕਸਸ ਆ ਉਹ ਪੰਜਾਬ ਦੇ ਵਿੱਚ ਚੱਲ ਰਿਹਾ। ਪਰ ਭਗਵੰਤ ਮਾਨ ਸਾਹਿਬ ਕੋਲ ਫਾਈਲਾਂ ਤਾਂ ਬੜੀਆਂ ਵੱਡੀਆਂ ਵੱਡੀਆਂ ਆ ਜਾਂਦੀਆਂ ਪੁਰਾਣੇ ਲੀਡਰਾਂ ਦੀਆਂ, ਪਰ ਜਿਹੜੇ ਉਹਨਾਂ ਦੇ ਆਪ ਦੇ ਐਮਐਲਏ ਸਾਹਿਬ ਅਹ ਕੁੰਵਰ ਵਿਜੇ ਪ੍ਰਤਾਪ ਜੀ ਜਿਹੜੀਆਂ ਫਾਈਲਾਂ ਦੇ ਕੇ ਗਏ ਆ, ਉਹਨਾਂ ਦੇ ਉੱਤੇ ਮਾਨ ਸਾਹਿਬ ਕਾਰਵਾਈ ਕਰਨ ਤੋਂ ਕਿਉਂ ਗੁਰੇਜ਼ ਕਰ ਰਹੇ ਆ? ਆਖਰ ਪੰਜਾਬ ਦੇ ਨੌਜਵਾਨੀ ਦਾ ਮਸਲਾ, ਨਸ਼ਿਆਂ ਦਾ ਮਸਲਾ, ਜਿਹੜੀ ਨਸ਼ਿਆਂ ਦੇ ਉੱਤੇ ਨਸ਼ਿਆਂ ਦਾ ਮੁੱਦਾ ਉਜਾਗਰ ਕਰਕੇ ਤੁਸੀਂ ਸਰਕਾਰ ਮੈਂਡੇਟ ਦੇ ਵਿੱਚ ਲਿਆਂਦੀ ਸੀ, ਅੱਜ ਉਹੀ ਨਸ਼ਿਆਂ ਨੂੰ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਆ, ਨਾ ਕਿ ਤੁਹਾਡੇ ਕੋਲ ਕੋਈ ਵੱਡੇ ਪੈਕੇਜ ਮੰਗ ਰਹੇ ਆ, ਨਾ ਕੋਈ ਤੁਹਾਡੇ ਕੋਲ ਹੋਰ ਕੁਛ ਆਪਣੀ ਕੋਈ ਲਾਲਸਾ ਪ੍ਰਗਟ ਕਰ ਰਹੇ ਆ। ਪੰਜਾਬ ਦੀ ਨੌਜਵਾਨੀ ਦਾ ਮਸਲਾ, ਪਰ ਅੱਜ ਉਹ ਫਾਈਲਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ ਹੈ ਤੇ ਮਾਨ ਸਾਹਿਬ ਹੀ ਦੱਸ ਸਕਦੇ ਆ ਨਾ।
ਜੇ ਕਿਸਾਨਾਂ ਦੀ ਗੱਲ ਕਰੀਏ ਤੇ ਉਹ ਬਾਰਡਰਾਂ ਤੇ ਬੈਠੇ, ਉਹਨਾਂ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈ?
ਵੇਖੋ, ਕਿਸਾਨਾਂ ਦੀ ਗੱਲ ਇਹ ਇੱਕ ਬਹੁਤ ਵੱਡਾ ਨਾਜ਼ੁਕ ਮਸਲਾ ਬਣਿਆ ਪਿਆ ਦੇਸ਼ ਦੇ ਵਿੱਚ, ਪੰਜਾਬ ਦੇ ਕਿਸਾਨਾਂ ਦਾ, ਦੇਸ਼ ਦੇ ਕਿਸਾਨਾਂ ਦਾ। ਜਿਹੜੀ ਪੁਲਿਸ, ਜਿਹੜੀ ਸਰਕਾਰ ਦੇ ਅੰਡਰ ਜੇਲ੍ਹਾਂ ਪ੍ਰੋਵਾਈਡ ਕਰਵਾਈਆਂ ਗਈਆਂ ਸਨ ਦਿੱਲੀ ਦੇ ਵਿੱਚ ਕਿਸਾਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ, ਦਿੱਲੀ ਵਿੱਚ ਸਰਕਾਰ ਕਿਹਦੀ ਸੀ? ਅਰਵਿੰਦ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਸਨ, ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ ਸਰਕਾਰ ਸੀ ਤੇ ਉੱਥੇ ਜੇਲ੍ਹਾਂ ਪ੍ਰੋਵਾਈਡ ਕਰਵਾਈਆਂ ਗਈਆਂ ਕਿਸਾਨਾਂ ਨੂੰ ਉੱਥੇ ਰੱਖਣ ਦੇ ਲਈ। ਦੂਸਰੇ ਨੰਬਰ ਤੇ ਆ ਜਾਓ, ਆਪਣੇ ਹੁਣ ਦਾ ਜਿਹੜਾ ਸ਼ੰਭੂ ਮੋਰਚਾ ਲੱਗਿਆ ਸੀ ਜਿਹੜਾ ਕਿਸਾਨਾਂ ਦਾ, ਹਰਿਆਣੇ ਦੀ ਪੁਲਿਸ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਪੰਜਾਬ ਦੇ ਕਿਸਾਨਾਂ ਦੀ ਜਾਨ ਲੈ ਕੇ ਚਲੀ ਗਈ ਹੋਏ। ਸੈਂਕੜੇ ਕਿਸਾਨ ਜਿਹੜੇ ਆ ਹਸਪਤਾਲਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਦਰਜਨਾਂ ਜ਼ਿੰਦਗੀ ਮੌਤ ਦੀ ਲੜਾਈ ਲੜ ਚੁੱਕੇ ਆ, ਤੇ ਸ਼ੁਭਕਰਨ ਦੀ ਜਿਹੜੀ ਮੌਤ ਹੋਈ ਆ, ਜਿਹੜੀ ਕਿਸਾਨੀ ਦੀ ਭੇਂਟ ਚੜੇ ਆ, ਉਹਦੇ ਲਈ ਦੱਸੋ ਅੱਜ ਤੱਕ ਇੱਕ ਜ਼ੀਰੋ ਐਫ ਆਈ ਆਰ ਇਹਨਾਂ ਨੇ ਦਰਜ ਕੀਤੀ ਆ, without any name, without any prescription. ਔਰ ਇਹ ਅਦਾਲਤਾਂ ਦੇ ਵਿੱਚ ਪ੍ਰੋਸੀਕਿਊਸ਼ਨ ਕਿਵੇਂ ਚੱਲੂਗਾ? ਈਵਨ ਕਿ ਤੁਸੀਂ ਨਾ ਕੋਈ ਐਵੀਡੈਂਸ ਕਲੇਮ ਕਰ ਰਹੇ ਹੋ, ਨਾ ਕੋਈ ਉੱਥੇ ਬੁਲਟ ਫਰੇਮ ਕਰ ਰਹੇ ਹੋ, ਇਨਸਪੈਕਸ਼ਨ ਕਿਵੇਂ ਚੱਲੇਗੀ? ਅਦਾਲਤਾਂ ਕਿਵੇਂ ਫੈਸਲਾ ਕਰਨਗੀਆਂ ਕਿਸਾਨਾਂ ਦੇ ਹੱਕ ਦੇ ਵਿੱਚ? ਕਿਸਾਨਾਂ ਦਾ ਕੇਸ ਬਿਲਕੁਲ ਇੱਕ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਆ ਇਹਦੇ। ਇਹ ਕਿਸਾਨ ਪੱਖੀ ਹੈ ਹੀ ਨਹੀਂ ਹੈ ਮਹਾਰਾਜ। ਜੇ ਕਿਸਾਨ ਪੱਖੀ ਹੁੰਦੇ ਤੇ ਪੰਜਾਬ ਦੇ ਵਿੱਚ ਰੋਕਾਂ ਨਾ ਲੱਗਦੀਆਂ। ਉਹ ਅਫਸਰਾਂ ਦੇ ਉੱਤੇ, ਹਰਿਆਣਾ ਪੁਲਿਸ ਦੇ ਉਹਨਾਂ ਸ਼ੂਟਰਸ ਦੇ ਉੱਤੇ, ਜਿਹੜੇ ਪੁਲਿਸ ਦੇ ਉਹ ਸੋ ਕਾਲਡ ਸ਼ੂਟਰਸ, ਉਹਨਾਂ ਦੇ ਉੱਤੇ ਬਾਈ ਨੇਮ ਐਫ ਆਈ ਆਰ ਦਰਜ ਕਰਕੇ ਹਰਿਆਣੇ ਦੇ ਡੀਜੀਪੀ ਨੂੰ ਬਾਈ ਨੇਮ ਐਫ ਆਈ ਆਰ ਦੇ ਵਿੱਚ ਅਨਾਉਂਸ ਕਰਦੇ ਕਿ ਪੰਜਾਬ ਦੀ ਹਦੂਦ ਦੇ ਅੰਦਰ ਤੁਸੀਂ ਕਿਸਾਨਾਂ ਦੇ ਉੱਤੇ ਹਮਲਾ ਕੀਤਾ, ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ। ਪਰ ਉਹਦੇ ਉੱਤੇ ਵੀ ਇਹਨਾਂ ਨੇ ਰਾਜਨੀਤੀ ਖੇਡੀ ਆ। ਇੱਕ it is the political game ਇਹਨਾਂ ਦੇ ਲਈ, ਹੋਰ ਇਸ ਤੋਂ ਵੱਧ ਕੁਛ ਨਹੀਂ ਹੈ ਬਾਈ ਜੀ।
ਜਿਹੜੇ ਲੀਡਰ ਆਮ ਪਾਰਟੀਆਂ ਨੂੰ ਛੱਡ ਕੇ, ਦੂਜੀਆਂ ਪਾਰਟੀਆਂ ਨੂੰ ਛੱਡ ਕੇ ਬੀਜੇਪੀ ਜਾ ਰਹੇ ਨੇ, ਇਹਦੇ ਬਾਰੇ ਕੀ ਕਹਿਣਾ?
ਈਡੀ ਈਡੀ ਦਾ ਕੋਈ ਨਾ ਕੋਈ ਉੱਤੇ ਰਡਾਰ ਫਿੱਟ ਹੋਊਗਾ ਜਿਹੜੇ ਜਾ ਰਹੇ ਆ। ਜਿਹੜੇ ਲੋਕ ਵੇਖੋ ਅਕਾਲੀ ਦਲ, ਚਲੋ ਮੈਂ ਇੱਕ ਥੋੜਾ ਜਿਹਾ ਪਾਰਟੀ ਬਾਜੀ ਤੋਂ ਸਾਈਡ ਤੇ ਹੋ ਕੇ ਗੱਲ ਕਰਾਂ, ਅਕਾਲੀ ਦਲ ਦੇ ਵਿੱਚ ਹੁਣ ਦੇ ਸਮੇਂ ਦੇ ਵਿੱਚ ਉਹ ਬੰਦੇ ਜਿਹੜੇ ਹਾਵੀ ਹੋਏ ਪਏ ਸਨ, ਜਿਨ੍ਹਾਂ ਦਾ ਅਕਾਲੀ ਦਲ ਦੇ ਲਈ ਕੋਈ ਦੇਣ ਹੀ ਨਹੀਂ ਹੈਗਾ, ਉਹ ਲੋਕ ਜਿਹੜੇ ਜੇਲ੍ਹਾਂ ਕੱਟੀਆਂ ਜਿਨ੍ਹਾਂ ਨੇ, ਤਸ਼ੱਦਦ ਝੱਲੇ, ਪੰਜਾਬ ਦੀ ਪੰਜਾਬੀਅਤ ਦੀ ਲੜਾਈ ਅਕਾਲੀ ਦਲ ਦੇ ਵਿੱਚ ਲੜੀ, ਉਹ ਤਾਂ ਵਿਚਾਰੇ ਘਰਾਂ 'ਚ ਬੈਠੇ ਆ। ਤੇ ਜਦੋਂ ਸਰਕਾਰਾਂ ਸੱਤਾ ਦਾ ਆਨੰਦ ਮਾਨਸਾ ਮਾਣਨਾ ਸੀ ਇਹਨਾਂ ਨੇ, ਦਰਜਨਾਂ ਕਮਾਂਡੋ ਸਿਕਿਉਰਟੀਆਂ ਦੇ ਚਾਹੀਦੇ ਸਨ, ਉਦੋਂ ਇਹਨਾਂ ਦੇ ਅਕਾਲੀ ਦਲ ਤੇ ਤੇ ਮਤਲਬ ਮਤਲਬ ਪ੍ਰਸਤੀ ਦੀ ਸਿਆਸਤ ਆ ਬਾਈ ਜੀ ਇਹਨਾਂ ਦੀ, ਹੋਰ ਕੁਛ ਨਹੀਂ ਉਹਨਾਂ ਦਾ।
ਸੋ ਜਾਂਦੇ ਜਾਂਦੇ ਤੁਸੀਂ ਪੰਜਾਬ ਦੇ ਵੋਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵੇਖੋ, ਦੁਨੀਆ ਦੇ ਵਿੱਚ ਇਲੈਕਟੋਰਲ ਪੋਲਿਟਿਕਸ ਦਾ ਇੱਕ ਵੱਡਾ ਜਿਹੜਾ ਵਾ ਮਿਸਾਲ ਆ ਇੰਡੀਆ ਦੀ ਪੋਲਿਟਿਕਸ ਡੈਮੋਕ੍ਰੇਸੀ ਨੂੰ ਲੈ ਕੇ। ਮੈਂ ਪੰਜਾਬ ਦੇ ਤਮਾਮ ਵੋਟਰ ਸਾਹਿਬਾਨਾਂ ਨੂੰ ਅਪੀਲ ਕਰਦਾ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਆਪਣੇ ਹਮ ਉਮਰ ਭਰਾਵਾਂ ਨੂੰ, ਵੋਟਰਾਂ ਨੂੰ ਕਿ ਇਸ ਲੋਕਤੰਤਰ ਦੇ ਵੱਡੇ ਮੇਲੇ ਵਿੱਚ ਸ਼ਮੂਲੀਅਤ ਕਰੋ, ਆਪਣੀ ਵੋਟ ਕਾਸਟ ਕਰੋ, ਕਿਉਂਕਿ ਕੱਲ੍ਹ ਨੂੰ ਤੁਸੀਂ ਕਿਸੇ ਦੇ ਉੱਤੇ ਉਂਗਲ ਨਹੀਂ ਚੁੱਕ ਸਕਦੇ ਜੇ ਤੁਸੀਂ ਇਸ ਇੱਕ ਜੂਨ ਨੂੰ ਆਪਣੀ ਇਸ ਉਂਗਲ ਦਾ ਸਹੀ ਇਸਤੇਮਾਲ ਕਰਕੇ ਸਹੀ ਆਗੂ, ਸਹੀ ਨੁਮਾਇੰਦਾ ਚੁਣੋਗੇ ਤੇ ਵੈਲ ਐਂਡ ਬੈਸਟ ਆ, ਨਹੀਂ ਤੇ ਬਾਅਦ ਦੇ ਵਿੱਚ ਤੁਹਾਨੂੰ ਕਿਸੇ ਉੱਪਰ ਉਂਗਲ ਚੁੱਕਣ ਦਾ ਕੋਈ ਅਧਿਕਾਰ ਨਹੀਂ ਹੈ। ਇਸ ਕਰਕੇ ਮੈਂ ਇਹੀ ਅਪੀਲ ਕਰਨੀ ਕਿ ਵੱਧ ਤੋਂ ਵੱਧ ਵੋਟ ਪ੍ਰਤੀਸ਼ਤ ਜਿਹੜਾ ਵਾ ਪੰਜਾਬ ਦੇ ਵਿੱਚ ਵੋਟਾਂ ਦਾ ਗਿਣਿਆ ਜਾਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਪੰਜਾਬ ਦੇ ਲੋਕ ਸਭਾ ਚੋਣਾਂ ਜਿੱਤ ਕੇ ਚੁਣੇ ਜਾਣ ਵਾਲੇ ਨੁਮਾਇੰਦੇ ਆ, ਉਹ ਦੱਸ ਸਕਣ ਕਿ ਪਾਰਲੀਮੈਂਟ ਦੇ ਵਿੱਚ ਪੰਜਾਬ ਦੇ ਅਸਲ ਮੁੱਦੇ ਕਿਹੜੇ ਸਨ ਤੇ ਕਿਹੜੇ ਨਹੀਂ ਸਨ, ਇਸ ਦੇ ਬਾਰੇ ਜਾਣੂ ਕਰਵਾਇਆ ਜਾ ਸਕੇ। ਮੈਂ ਉਹਨਾਂ ਨੂੰ ਵੱਧ ਤੋਂ ਵੱਧ ਵੋਟ ਜਿਹੜੀ ਕਾਸਟ ਕੀਤੀ ਜਾਵੇ। ਇਲੈਕਸ਼ਨ ਕਮਿਸ਼ਨ ਇਸ ਦੇ ਲਈ ਜਿਹੜਾ ਵਾ ਬਿਲਕੁਲ ਅੱਡੀ ਚੋਟੀ ਦਾ ਜ਼ੋਰ ਲਾ ਰਿਹਾ ਵਾ, ਪ੍ਰਬੰਧ ਉਹ ਮੁਕੰਮਲ ਕਰ ਰਹੇ ਆ, ਪਾਣੀ ਦਾ ਪ੍ਰਬੰਧ ਹੋਊਗਾ ਉੱਥੇ, ਬਹੁਤ ਹੀ ਫੈਸਿਲਿਟੇਸ਼ਨ ਜਿਹੜੀ ਆ ਕੀਤੀ ਜਾਵੇਗੀ ਇਲੈਕਸ਼ਨ ਕਮਿਸ਼ਨ ਵੱਲੋਂ। ਉਹਨਾਂ ਦੀ ਜਿਹੜੀ ਜਿਹੜੀ ਸਿਕਿਉਰਿਟੀ ਇਨਫੋਰਸਮੈਂਟ ਦੀ ਗੱਲ ਆ, ਉਹ ਵੀ ਆਪਣੇ ਪੱਬਾਂ ਭਾਰ ਹੋ ਕੇ ਕੰਮ ਕਰ ਰਹੀ ਹੈ। ਸਾਡੀ ਪੁਲਿਸ, ਐਸਐਸਪੀ ਬਟਾਲਾ, ਐਸਐਸਪੀ ਗੁਰਦਾਸਪੁਰ, ਇਹ ਸਾਰੇ ਪੂਰਾ ਐਕਟਿਵ ਹੋ ਕੇ ਕੰਮ ਕਰ ਰਹੇ ਆ ਤੇ ਸਿਕਿਉਰਿਟੀ ਪੱਖੋਂ ਵੀ ਪੂਰੀ ਪੈਨੀ ਨਜ਼ਰ ਦੇ ਨਾਲ ਇਹਨਾਂ ਨੇ ਨਜ਼ਰ ਰੱਖੀ ਹੋਈ ਆ, ਮਾੜੇ ਅਨਸਰਾਂ ਖਿਲਾਫ ਵੀ ਤੇ ਮਾੜਾ ਗਲਤ ਪ੍ਰਚਾਰ ਕਰਨ ਵਾਲਿਆਂ ਦੇ ਖਿਲਾਫ ਵੀ।
ਇਹ ਸਨ ਸਾਡੇ ਨਾਲ ਯੁੱਧਵੀਰ ਸਿੰਘ ਮਾਲਟੂ, ਕਾਂਗਰਸੀ ਆਗੂ ਬਟਾਲਾ ਤੋਂ। ਸੋ ਸਮੇਂ-ਸਮੇਂ ਅਸੀਂ ਕਿਸੇ ਨਾ ਕਿਸੇ ਲੀਡਰ ਨਾਲ ਆਪ ਜੀ ਦੀ ਮੁਲਾਕਾਤ ਕਰਾਉਂਦੇ ਰਹਿੰਦੇ ਹਾਂ। ਮਿਲਾਂਗੇ ਤੁਹਾਡੇ ਨਾਲ ਫਿਰ ਅਗਲੀ ਵਾਰ ਕਿਸੇ ਹੋਰ ਲੀਡਰ ਨਾਲ। ਧੰਨਵਾਦ।
India Crime News, जुल्म के खिलाफ जंग। आप देख रहे हैं India Crime News.